ਇਹਨਾਂ ਦੇ ਪਰਿਵਾਰ ਦੀ ਲਾਈ ਵੀ ਇੱਟ ਸਾਡੀਆਂ ਦੋ ਪੀੜ੍ਹੀਆਂ ਤੱਕ ਹੱਲਦੀ ਨਹੀਂ ਹੈਗੀ। ਸਾਡੇ ਪੁਰਾਣੇ ਮਕਾਨ ਨੇ, ਉਹ ਇਹਨਾਂ ਦੇ ਫਾਦਰ ਸਾਹਿਬ ਨੇ ਬਣਾਏ ਨੇ।
ਠੀਕ ਹੈ ਜੀ।
ਸਾਡੇ ਇਹਨਾਂ ਤੋਂ ਮਕਾਨ ਬਣਵਾਉਣਾ ਸੀ, ਇਹਨਾਂ ਨੂੰ ਕਹਿਤਾ ਸੀ ਮਕਾਨ ਤੁਸੀਂ ਬਣਾਉਣਾ।
ਵੀ ਇੰਨੀ ਉਮਰ ਦੇ ਵਿੱਚ ਜਾ ਕੇ ਵੀ ਡਰਾਇੰਗਾਂ ਪੜ੍ਹਨ ਦੀ, ਜਾਣੀ ਕਿ ਜੋ ਇਹਨਾਂ ਕੋਲ ਤਕਨੀਕ ਹੈ, ਜੋ ਕਰਦੇ ਨੇ ਜੀ, ਬਹੁਤ ਸੋਹਣੇ ਤਰੀਕੇ ਨਾਲ ਪੜ੍ਹਦੇ ਨੇ ਜੀ।
ਬਾਕੀ ਤਜਰਬਾ ਬੋਲਦਾ।
ਇਹਨਾਂ ਨੇ ਮੇਰਾ ਜਿਹੜਾ ਕੰਮ ਕਰਿਆ ਜੀ, 1 ਕਿੱਲੋ ਵੀ ਸੀਮਿੰਟ ਖਰਾਬ ਨਹੀਂ ਹੋਇਆ ਮੇਰਾ। ਅਗਰ ਤੁਸੀਂ ਮੈਨੂੰ ਕੰਟਰੈਕਟ ਮੇਰੇ ਨਾਲ ਕਰੋਗੇ, ਮੈਂ ਉਰੇ ਤਾਂ ਠੇਕਾ ਲਊਂਗਾ ਵਿਦ ਮਟੀਰੀਅਲ ਦਾ, ਨਹੀਂ ਮੈਂ ਪੰਗਾ ਹੀ ਲੈਂਦਾ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਅਕਸਰ ਹੀ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਘਰ ਲੈ ਕੇ ਆਉਣੇ ਆ, ਪਰ ਇੱਕ ਘਰਾਂ ਦੇ ਨਾਲ ਜੁੜੀ ਨਾ ਅੱਜ ਕਹਾਣੀ ਲੈ ਕੇ ਆਏ ਤੁਹਾਡੇ ਲਈ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਕੋਈ ਵੀ ਆਪਾਂ ਕਿੱਤਾ ਕਰਦੇ ਆ, ਕੰਮ ਕਰਦੇ ਆ, ਉਹ ਜਦੋਂ ਆਪਾਂ ਕਰਨਾ ਸ਼ੁਰੂ ਕਰਦੇ ਆ ਉਦੋਂ ਨਹੀਂ ਬੋਲਦਾ, ਉਹ ਟਾਈਮ ਪਾ ਕੇ ਬੋਲਦਾ ਗਾ। ਤੇ ਉਵੇਂ ਆਪਣੇ ਨਾਲ ਜਿਵੇਂ ਮਿਸਤਰੀ ਸਾਹਿਬ ਨੇ 66 ਸਾਲ ਦੀ ਉਮਰ ਹੈਗੀ ਤੇ ਬਾਈ ਜੀ ਹੋਰੀ ਜਿਨ੍ਹਾਂ ਦੀ ਕੋਠੀ ਦੇ ਵਿੱਚ ਖੜੇ ਆ, ਇੱਕ ਇਹਨਾਂ ਦੇ ਨਾ ਜੇ ਕਹਿ ਦਈਏ ਪਰਿਵਾਰ ਤੋਂ ਇੱਕ ਪਿਆਰ ਦੀ ਮਿਸਾਲ ਤੇ ਜਾਂ ਮਿਸਤਰੀ ਸਾਹਿਬ ਦੇ ਕੰਮ ਦਾ ਬੋਲਣਾ, ਉਹ ਬਾਈ ਜੀ ਹੋਰੀ ਦੱਸਣਗੇ। ਬਾਈ ਜੀ ਸਵਾਗਤ ਹੈ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਈਏ ਆਪਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਮੇਜਰ ਸਿੰਘ ਆ, ਪਿੰਡ ਮੇਰਾ ਘਮਰੌਦਾ, ਤਹਿਸੀਲ ਨਾਭਾ ਪੈਂਦੀ ਆ।
ਜੀ ਜੀ ਜੀ।
ਅਤੇ ਅਸੀਂ ਇਹ ਮਕਾਨ ਬਣਾਇਆ ਠੇਕੇਦਾਰ ਹਰਪਾਲ ਸਿੰਘ ਤੋਂ, ਸਾਡੇ ਆਰਜੀ ਡਾਇਰੈਕਟਰ ਨੇ ਬਲਬੀਰ ਸਿੰਘ ਜੀ ਘਰਾਚੋਂ।
ਜੀ ਜੀ।
ਅਤੇ ਇਹ ਸਾਡਾ ਮਕਾਨ ਇਹ ਮਿਸਤਰੀ ਸਾਹਿਬ ਦੇ ਬਣਾਉਣ ਕਰਕੇ ਹੀ ਬਣਿਆ। ਇਹ ਪਹਿਲਾਂ 4-5 ਸਾਲਾਂ ਤੋਂ ਕੰਮ ਛੱਡ ਚੁੱਕੇ ਸੀਗੇ ਅਤੇ ਜਿਹੜੇ ਸਾਡੇ ਪੁਰਾਣੇ ਮਕਾਨ ਨੇ ਉਹ ਇਹਨਾਂ ਦੇ ਫਾਦਰ ਸਾਹਿਬ ਨੇ ਬਣਾਏ ਨੇ।
ਅੱਛਾ ਜੀ, ਠੀਕ ਹੈ ਜੀ।
ਸਾਡੇ ਇਹਨਾਂ ਤੋਂ ਮਕਾਨ ਬਣਵਾਉਣਾ ਸੀ, ਇਹਨਾਂ ਨੂੰ ਕਹਿਤਾ ਸੀ ਮਕਾਨ ਤੁਸੀਂ ਬਣਾਉਣਾ, ਜੇ ਹੁਣ ਬਣਾ ਦਿਓ, ਜੇ 5 ਸਾਲ ਨੂੰ ਬਣਾ ਦਿਓ, ਵੀ ਬਣਾਉਣਾ ਤੁਸੀਂ ਆ, ਹੋਰ ਅਸੀਂ ਕਿਸੇ ਤੋਂ ਕੰਮ ਨਹੀਂ ਕਰਾਉਣਾ। ਸਾਨੂੰ ਇਹਨਾਂ ਦਾ ਹੀ ਕੰਮ ਬਹੁਤ ਪਸੰਦ ਸੀਗਾ। ਇਹਨਾਂ ਦਾ ਕੰਮ ਪ੍ਰਸ਼ੰਸਾ ਲਾਇਕ ਆ, ਬਹੁਤ ਵਧੀਆ ਬਣਾਇਆ, ਬਹੁਤ ਵਧੀਆ ਕਾਰੀਗਰੀ ਇਹਨਾਂ ਦੇ ਕੰਮ ਦੀ।
ਨਹੀਂ ਮਤਲਬ ਜੀ, ਜੇ ਗੱਲ ਕਰੀਏ ਵੀ ਪਿਛਲੇ 5-6 ਸਾਲਾਂ ਤੋਂ ਕੰਮ ਛੱਡ ਰੱਖਿਆ ਸੀ ਮਿਸਤਰੀ ਸਾਹਿਬ ਨੇ, ਠੀਕ ਆ, ਪਰ ਤੁਹਾਡੇ ਮਨ 'ਚ ਸੀ ਵੀ ਕੰਮ ਕਰਾਉਣਾ ਤਾਂ ਇਹਨਾਂ ਤੋਂ ਹੀ ਕਰਾਉਣਾ।
ਹਾਂਜੀ ਹਾਂ, ਹਾਂ, ਸਾਨੂੰ ਇਹਨਾਂ ਦੇ ਪਰਿਵਾਰ ਦੀ ਵਿਸ਼ਵਾਸ ਬਣਿਆ ਵਾ।
ਠੀਕ ਹੈ,
ਇਹਨਾਂ ਦੇ ਪਰਿਵਾਰ ਦੀ ਲਾਈ ਵੀ ਇੱਟ ਸਾਡੀਆਂ ਦੋ ਪੀੜ੍ਹੀਆਂ ਤੱਕ ਹੱਲਦੀ ਨਹੀਂ ਹੈਗੀ, ਵੀ ਬਹੁਤ ਸੋਹਣਾ ਕੰਮ ਕਰਦੇ ਨੇ ਇਹ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਇਹਨਾਂ ਤੋਂ ਹੀ ਮਕਾਨ ਬਣਾਉਣਾ ਸੀ, ਇਹਨੂੰ ਕਹਿੰਦੇ ਸੀ ਬਣਾਉਣਾ ਤੁਸੀਂ ਆ, ਜਦੋਂ ਮਰਜ਼ੀ ਬਣਾ ਦਿਓ।
ਠੀਕ ਹੈ ਜੀ।
ਅਸੀਂ ਇਹਨਾਂ ਦੀ ਵੇਟ ਕੀਤੀ ਹੈ 3 ਸਾਲ। 3 ਸਾਲ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਹਾਂ ਕੀਤੀ ਆ ਵੀ ਅਸੀਂ ਤੁਹਾਡਾ ਮਕਾਨ ਬਣਾਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਮਤਲਬ 3 ਸਾਲ ਤੱਕ ਵੇਟ ਕੀਤੀ ਆ ਉਹਦੇ ਘਰ ਨੂੰ ਸੰਪੂਰਨ ਕਰਨ ਵਾਸਤੇ। ਤੇ ਅੱਗੇ ਆਪਾਂ ਮਿਸਤਰੀ ਸਾਹਿਬ ਨਾਲ ਗੱਲਬਾਤ ਕਰਾਂਗੇ। ਬਾਈ ਜੀ ਧੰਨਵਾਦ ਤੁਹਾਡਾ ਵੀ। ਤੇ ਕਿਉਂਕਿ ਅਸਲ ਕਿਸੇ ਵੀ ਕਿਰਤੀ ਜਾਂ ਕਾਮੇ ਦੀ ਜੇ ਕਦਰ ਹੁੰਦੀ ਆ ਤਾਂ ਉਹ ਜਿਹਨੇ ਕੰਮ ਕਰਵਾਇਆ ਹੁੰਦਾ ਜਾਂ ਉਹ ਜਾਣਦਾ, ਜਾਂ ਜਿਨ੍ਹਾਂ ਨੇ ਸੋਹਣਾ ਕੰਮ ਕਰਾਉਣਾ ਹੁੰਦਾ ਉਹ ਜਾਣਦੇ ਜੀ। ਮਿਸਤਰੀ ਸਾਹਿਬ ਪਹਿਲਾਂ ਤਾਂ ਧੰਨਵਾਦ ਜੀ। ਆਪਣਾ ਨਾਮ
ਧੰਨਵਾਦ ਜੀ। ਹਰਪਾਲ ਸਿੰਘ, ਪਿੰਡ ਘਮਰੌਦਾ ਜੀ।
ਜੀ? ਮਿਸਤਰੀ ਸਾਹਿਬ ਜੇ ਗੱਲ ਕਰੀਏ ਵੀ ਜਿਵੇਂ ਕਹਿੰਦਾ ਹੁੰਦਾ ਕਿਸੇ ਮਿਸਤਰੀ ਦਾ ਕੰਮ ਉਦੋਂ ਪਤਾ ਲੱਗਦਾ ਜਦੋਂ 5-7 ਸਾਲਾਂ ਨੂੰ ਘਰ ਕੋਠੀ ਦਾ ਪਤਾ ਲੱਗਦਾ ਵੀ ਕਿਵੇਂ ਜੇ ਖੜੀ ਆ, ਕੀ ਕੀ ਚੀਜ਼ਾਂ ਦਾ ਨੁਕਸ ਕਹਿੰਦਾ ਹੌਲੀ ਹੌਲੀ ਨਿਕਲਦੇ ਨੇ। ਜਦੋਂ ਕਿਹੜਾ ਬਣਾਉਣੇ ਆ ਤਾਂ ਅਗਲਾ ਕਹਿੰਦਾ ਯਾਰ ਬਹੁਤ ਸੋਹਣੀ ਬਣਾਤੀ, ਰੰਗ ਰੋਗਨ ਹੋਇਆ ਹੁੰਦਾ ਗਾ।
ਹਾਂ
ਪਰ ਜੇ ਗੱਲ ਕਰੀਏ ਤੁਹਾਡੀ ਉਮਰ ਕਿੰਨੀ ਹੈ ਹੁਣ ਇਸ ਟਾਈਮ?
ਮੇਰੀ ਉਮਰ 66 ਸਾਲ ਹੈ ਜੀ।
ਮਤਲਬ ਤੁਹਾਡਾ 66 ਸਾਲ 'ਚ ਵੀ ਨਾਂ ਬੋਲਦਾ ਮਤਲਬ ਵੀ।
ਹਾਂ ਜੀ।
ਜੀ, ਤੇ ਹੁਣ ਫਿਰ ਤੁਸੀਂ ਕੰਮ ਛੱਡਤਾ ਸੀਗਾ ਜੀ? ਬਿਲਕੁਲ।
ਕੰਮ ਛੱਡਤਾ ਜੀ, 6-7 ਸਾਲ ਕੰਮ ਨਹੀਂ ਕੀਤਾ ਜੀ ਮੈਂ।
ਠੀਕ ਹੈ ਜੀ, ਛੱਡਣ ਦਾ ਕਾਰਨ ਕਿ ਉਮਰ ਦੇ ਹਿਸਾਬ ਨਾਲ?
ਬਸ ਉਹ ਹੀ ਛੱਡਤਾ ਜੀ, ਵੀ ਕਰਨਾ ਨਹੀਂ ਆਪਾਂ ਨੇ ਜੀ।
ਠੀਕ ਹੈ ਜੀ।
ਰਿਟਾਇਰਮੈਂਟ ਲੈ ਲਈ ਜੀ।
ਰਿਟਾਇਰਮੈਂਟ ਦੀ ਲਾ ਲਓ।
60 ਸਾਲ ਵਾਲੀ ਰਿਟਾਇਰਮੈਂਟ ਲਈ ਸੀ।
ਹਾਂ ਜੀ।
ਫਿਰ ਬਾਈ ਜੀ ਹੋਰੀ ਫਿਰ ਕਹਿੰਦੇ ਵੀ।
ਇਹ ਮੈਨੂੰ ਕਹਿੰਦਾ ਵੀ ਜੇ ਘਰ ਪਾਵੇਂਗਾ ਠੇਕੇਦਾਰ ਤਾਂ ਅਸੀਂ ਘਰ ਪਾਵਾਂਗੇ, ਨਹੀਂ ਮੈਂ ਘਰੇ ਨਹੀਂ ਪਾਉਂਦਾ ਜੀ।
ਅੱਛਾ ਜੀ,
ਫਿਰ ਮੈਂ ਇਹਨੂੰ ਹਾਰ ਕੇ ਹਾਂ ਕਰਤੀ ਵੀ ਤੇਰਾ ਘਰ ਮੈਂ ਬਣਾਉਂਗਾ ਭਾਈ, ਜਿਵੇਂ ਮਰਜ਼ੀ ਕਰਾਂ ਮੈਂ।
ਕਿਆ ਬਾਤ ਹੈ ਜੀ।
ਫਿਰ ਇਹਦੇ ਬਣਾਉਣ ਤੋਂ ਬਾਅਦ ਜੀ ਉਹ ਕੋਠੀ ਫਾਈਨਲ ਹੋ ਗਈ ਜੀ। ਫਿਰ ਪ੍ਰੀਤ ਨੇ ਮੈਨੂੰ ਕਹਿਤਾ ਜੀ, ਆਰਜੀ ਡਾਕਟਰ ਨੇ ਕਹਿੰਦਾ ਵੀ ਜੇ ਮੇਰਾ ਕੰਮ ਕਰੇਗਾ ਤੂੰ ਤਾਂ ਮੈਂ ਉਹ ਬਿਲਡਿੰਗ ਬਣਾਉਂਗਾ, ਨਹੀਂ ਮੈਂ ਬਿਲਡਿੰਗ ਨਹੀਂ ਬਣਾਉਂਦਾ ਜੀ।
ਸਰ ਸਭ ਦੱਸਿਆ ਜੀ, ਜਿਹੜੀ ਆਪਾਂ ਬਿਲਡਿੰਗ ਦੇਖ ਕੇ ਆਏ ਜੀ, ਇਹਨਾਂ ਨਾਲ ਪਹਿਲਾਂ ਇਹੀ ਗੱਲ ਹੋਈ ਸੀ, ਮੈਂ ਅਗਰ ਤੁਸੀਂ ਮੈਨੂੰ ਕੰਟਰੈਕਟ ਮੇਰੇ ਨਾਲ ਕਰੋਗੇ, ਮੈਂ ਉਰੇ ਤਾਂ ਠੇਕਾ ਲਊਂਗਾ ਵਿਦ ਮਟੀਰੀਅਲ ਦਾ, ਨਹੀਂ ਮੈਂ ਪੰਗਾ ਹੀ ਲੈਂਦਾ ਗਾ ਜੀ।
ਜੀ ਜੀ, ਠੀਕ ਹੈ ਜੀ,
ਕਿਉਂਕਿ ਸਰ ਬੰਦਾ ਨੇਚਰ ਹੁੰਦਾ ਹੈਗਾ ਜੀ। ਮੈਂ ਤੁਹਾਨੂੰ ਦੱਸਾਂ ਸਰ, ਇਹਨਾਂ ਨੇ ਮੇਰਾ ਜਿਹੜਾ ਕੰਮ ਕਰਿਆ ਜੀ, 1 ਕਿੱਲੋ ਵੀ ਸੀਮਿੰਟ ਖਰਾਬ ਨਹੀਂ ਹੋਇਆ ਮੇਰਾ ਜੀ।
ਠੀਕ ਹੈ,
ਸਾਰਾ ਕੰਮ ਬਹੁਤ ਸੋਹਣਾ ਕੰਮ ਕਰਿਆ ਇਹਨਾਂ ਨੇ ਜੀ।
ਠੀਕ ਹੈ।
ਤੁਸੀਂ ਨਾਲ ਵੀ ਇੰਨੀ ਉਮਰ ਦੇ ਵਿੱਚ ਜਾ ਕੇ ਵੀ ਡਰਾਇੰਗਾਂ ਪੜ੍ਹਨ ਦੀ, ਜਾਣੀ ਕਿ ਜੋ ਇਹਨਾਂ ਕੋਲ ਤਕਨੀਕ ਹੈ, ਜੋ ਕਰਦੇ ਨੇ ਜੀ, ਬਹੁਤ ਸੋਹਣੇ ਤਰੀਕੇ ਨਾਲ ਪੜ੍ਹਦੇ ਨੇ ਜੀ।
ਬਾਕੀ ਤਜਰਬਾ ਬੋਲਦਾ ਮਤਲਬ।
ਤਜਰਬਾ ਬੋਲਦਾ ਹੈਗਾ ਜੀ। ਕੋਈ ਇਹ ਨਹੀਂ ਹੈਗਾ ਵੀ ਜਿਵੇਂ ਉਮਰ ਇੰਨੀ ਹੋ ਗਈ ਜੀ ਵੀ ਡਰਾਇੰਗ ਨਹੀਂ ਪੜ੍ਹਨੀ ਆ ਰਹੀ ਨਾ, ਫਟਾਫਟ ਸਾਰਾ ਕੰਮ ਕਰੇ।
ਠੀਕ ਹੈ ਜੀ। ਜੀ, ਤੇ ਇੱਕ ਮਿਸਤਰੀ ਸਾਹਿਬ ਹੋਰ ਸਵਾਲ ਸੀਗਾ, ਮਤਲਬ ਫਿਰ ਇਹ ਨਹੀਂ ਲੱਗਿਆ ਜੀ ਜਦੋਂ 5-6 ਸਾਲਾਂ ਬਾਅਦ ਕਹਿੰਦੇ ਹੁੰਦਾ ਬੰਦਾ ਜੇ 5 ਦਿਨ ਨਾ ਕੰਮ ਕਰੇ ਨਾ, ਛੇਵੇਂ ਦਿਨ ਸੁਬਾਹ ਸੁਬਾਹ ਉੱਠਣਾ ਔਖਾ ਹੋ ਜਾਂਦਾ, ਫਿਰ ਤੁਸੀਂ 5-6 ਸਾਲਾਂ ਬਾਅਦ ਕੰਮ ਸ਼ੁਰੂ ਕੀਤਾ ਯਾਰ, ਵੀ ਔਖਾ ਜਿਹਾ ਤਾਂ ਨਹੀਂ ਲੱਗਿਆ ਮਤਲਬ ਕੁਛ?
ਨਾ ਕੋਈ ਔਖਾ ਨਹੀਂ, ਹੁਣ ਵੀ ਜਿੰਨਾ ਮਰਜ਼ੀ ਕੰਮ ਹੋਵੇ ਮੈਂ ਚੰਗੇ ਚੰਗੇ ਲਵੇ ਲੱਗਣ ਦਾ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹੁਣ ਵੀ ਕੋਈ ਦਿੱਕਤ ਨਹੀਂ ਹੈ ਜੀ, ਆਪਣਾ ਸਰੀਰ ਸੈੱਟ ਹੈ ਜੀ।
ਬੜਕ ਬੜਕ ਪੂਰੀ ਹੈ ਜੀ।
ਠੀਕ ਹੈ ਜੀ।
ਹਾਂ, ਕੰਮ ਵਾਲੀ ਕੋਈ ਦਿੱਕਤ ਨਹੀਂ ਆਪਣੇ ਲਵੇ।
ਤੇ ਜੇ ਨਾਲੇ ਤੁਸੀਂ ਦੱਸਦੇ ਨਾ ਉਧਰਲੀ ਕੋਠੀ ਦਾ ਮਤਲਬ ਇੱਕ ਬੰਦੇ ਸੀ ਨਾਲ।
ਹਾਂ, ਇੱਕ ਬੰਦਾ ਇੱਧਰ ਵੀ ਇੱਕ ਸੀ, ਆਹ ਖੜਾ ਮਾਲਕ ਖੜਾ ਜੀ, ਦੇਖੋ ਲਵੇ ਪੁੱਛ ਲਓ।
ਠੀਕ ਹੈ,
ਇੱਕ ਬੰਦਾ ਇੱਧਰ ਰੱਖਿਆ ਹੋਇਆ ਮਿਸਤਰੀ, ਇੱਕ ਉੱਧਰ, ਉਹੀ ਮੁੰਡਾ ਉੱਧਰ ਜੀ ਮੇਰੇ ਲਵੇ।
ਠੀਕ ਹੈ ਜੀ।
ਸਾਰੇ ਠੇਕੇਦਾਰ ਦੁਬਾਰੇ ਲੰਚ ਨਹੀਂ ਕਰਦੇ ਜੀ, ਲੱਗੇ ਰਹਿੰਦੇ ਨੇ।
ਨਹੀਂ, ਬਹੁਤ ਵੱਡੀ ਗੱਲ ਹੈ ਜੀ। ਤੇ ਦੋਸਤੋ ਤੁਸੀਂ ਵੀ ਦੱਸਿਓ ਵੀ ਵੀਰ ਹੋਰਾਂ ਦੀ ਜਿਹੜੀ ਕਹਾਣੀ ਹੈ ਕਿਵੇਂ ਲੱਗੀ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਕਿਸੇ ਕੋਈ ਸੰਦ ਬਣਾਉਣੇ ਆ, ਕੋਈ ਆਪਾਂ ਖੇਤੀਬਾੜੀ ਰਿਲੇਟਡ ਸੰਦ ਬਣਾਉਣੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਦੇ ਆ, ਉਹਦੇ 5-7 ਸਾਲਾਂ ਬਾਅਦ ਰਿਜ਼ਲਟ ਪਤਾ ਲੱਗਦਾ। ਪਰ ਮਿਸਤਰੀ ਸਾਹਿਬ ਦੀ ਇੱਕ ਜਿਹੜੀ ਖੂਬਸੂਰਤੀ ਹੈ ਵੀ 66 ਸਾਲ ਦੀ ਉਮਰ ਹੋ ਗਈ ਤੇ ਅੱਜ ਵੀ ਇੱਧਰ ਆਰਕੀਟੈਕਟ ਕਹਿੰਦਾ ਵੀ ਤੁਹਾਡੇ ਬਿਨਾਂ ਕੰਮ ਨਹੀਂ ਕਰਨਾ, ਇੱਧਰ ਮਕਾਨ ਮਾਲਕ ਕਹਿੰਦੇ ਤੁਹਾਡੇ ਬਿਨਾਂ ਕੰਮ ਨਹੀਂ ਕਰਨਾ। ਤੇ ਇੱਕ ਇਹ ਪ੍ਰਾਪਤੀ ਹੁੰਦੀ ਹੈ ਅਸਲ ਵੀ ਸਾਰੀ ਉਮਰ 'ਚ ਬੰਦੇ ਨੇ ਕੀ ਖੱਟਿਆ ਜੀ।
ਹਾਂਜੀ ਹਾਂ ਸਰ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਧੰਨਵਾਦ।